ਤੇ ਸੁਸਾਈਡ ਵਾਲੀ ਤਾਂ ਕੋਈ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਵੀ ਨਹੀਂ ਸੀਗੀ। ਮੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਉਹ ਕੁੜੀ ਚੜ੍ਹਦੀ ਕਲਾ ਵਾਲੀ ਸੀ, ਨਾ ਕਿ ਢਹਿੰਦੀ ਢੇਰੀ ਵਾਲੀ ਸੀ। ਸਾਡਾ ਜੋ ਜਵਾਈ ਸੀਗਾ ਪਵਨਦੀਪ, ਉਹਦੀ ਡੈਥ ਹੋ ਗਈ ਸੀ।
ਜੀ।
ਉਹਨਾਂ ਨੇ ਵੀ ਪਹਿਲਾਂ ਕੁੜੀ ਦੇ ਮੂੰਹ 'ਚ ਜ਼ਹਿਰ ਪਾ ਕੇ ਉਹਦੀ ਖੁਦਕੁਸ਼ੀ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਦੇ 20 ਤੋਂ 25 ਪਸ਼ੂਆਂ ਨੂੰ ਕੁਛ ਦੇ ਕੇ ਵੀ ਮਾਰਿਆ ਗਿਆ ਤੇ ਉਹ ਵਿਚਾਰੀ ਉੱਧਰੋਂ ਵੀ ਕੰਮਕਾਰ ਕਿੰਨੀ ਉਹਦਾ ਪ੍ਰੋਸੈਸ ਫੇਲ ਹੋਇਆ। ਮਤਲਬ ਹੀ ਨਹੀਂ ਗਾ ਵੀ ਉਹ ਕੋਈ ਸੁਸਾਈਡ ਕਰਿਆ ਹੋਵੇ, ਉਹਨੂੰ ਇੱਕ ਤਰ੍ਹਾਂ ਦੀ ਇਹ ਘਟਨਾ ਦਿਖਾਈ ਗਈ ਆ। ਉਸ ਤੋਂ ਬਾਅਦ ਦੇ ਵਿੱਚ ਵੀ ਜਦੋਂ ਉੱਥੋਂ ਮ੍ਰਿਤਕਾਂ ਦੀਆਂ ਭੂਆ ਜੀ ਤੇ ਲੜਕੀ ਦੇ ਉੱਥੋਂ ਡੈੱਡ ਬੋਡੀ ਸਵੇਰੇ 6 ਵਜੇ ਸਾਡੀ ਗੈਰ ਮੌਜੂਦਗੀ ਵਿੱਚ ਚੱਕੀ ਗਈ ਤੇ ਉਹ ਕਮਰਾ ਸੀਲ ਕਰਨ ਦੀ ਬਜਾਏ ਉਹ ਕਮਰਾ ਖੁੱਲ੍ਹਾ ਛੱਡ ਦਿੱਤਾ ਗਿਆ ਤੇ ਜੋ ਉੱਥੇ ਆਇਡੈਂਟੀ ਜੋ ਵੀ ਪ੍ਰੂਫ ਸੀਗੇ ਉੱਥੇ, ਉਹ ਸਾਰਾ ਕੁਛ ਉੱਥੋਂ ਖੁਰਦ-ਬੁਰਦ ਕੀਤਾ ਗਿਆ। ਗੁੜੀਆ ਨੇ ਫੋਨ ਦੇ ਉੱਤੇ ਇੱਕ ਵੀਡੀਓ ਸੈਂਡ ਕਰੀ ਪਈ ਸੀਗੀ ਕਿ ਮੇਰਾ ਪਹਿਲਾਂ ਵੀ ਦੱਸਦੀ ਹੁੰਦੀ ਸੀ, ਮੈਨੂੰ ਵੀ ਖੁਦ ਦੱਸਿਆ ਉਹਨੇ ਕਿ ਵੀਰੇ ਮੇਰਾ ਨਾ ਕੁਛ ਬੰਦੇ ਇਹਨਾਂ ਨੇ ਪਿੱਛੇ ਲਾਏ ਵੇ ਆ ਜੋ ਮੇਰਾ ਪਿੱਛਾ ਕਰਦੇ।
ਵੀਡੀਓ 'ਚ ਤਾਂ ਭੈਣ ਸਾਡੀ ਐਵੇਂ ਹੀ ਕਹਿ ਰਹੀ ਹੈਗੀ ਕਿ ਮੈਨੂੰ ਇਹਨਾਂ ਤੋਂ ਖਤਰਾ ਗਾ, ਕਿ ਇਹ ਮੈਨੂੰ ਕੁਝ ਦੇ ਕੇ ਮਾਰ ਸਕਦੇ ਆ ਜਾਂ ਮੇਰਾ ਐਕਸੀਡੈਂਟ ਕਰਾ ਸਕਦੇ ਹੈਗੇ। ਸਾਨੂੰ ਤਾਂ ਵੀਡੀਓ ਤੋਂ ਹੀ ਪਤਾ ਲੱਗਿਆ ਜੀ।
ਉਹ ਇਸ ਨੂੰ ਵੀ ਕਹਿ ਰਹੇ ਨੇ ਵੀ ਇਹ ਵੀ ਨਾ ਕਰੋ ਤੁਸੀਂ, ਵੀ ਤੁਸੀਂ ਚੁੱਪ ਕਰਕੇ ਉਹਦਾ ਸੰਸਕਾਰ ਕਰ ਦਿਓ ਤੇ ਘਰ ਬੈਠ ਜਾਓ।
ਠੀਕ ਹੈ
ਤੁਸੀਂ ਵੀ ਭਰਾ ਹੋਵੋਗੇ ਕਿਸੇ ਭੈਣ ਦੇ, ਤੁਸੀਂ ਵੀ ਕਿਸੇ ਤੁਹਾਡੇ ਵੀ ਭਾਣਜਾ ਹੋਊ, ਤੁਹਾਡੇ ਵੀ ਮਾਤਾ ਹੋਣਗੇ। ਜੇ ਤੁਹਾਨੂੰ ਕਿਤੋਂ ਵੀਡੀਓ ਮਿਲ ਜੇ ਤਾਂ ਤੁਹਾਨੂੰ ਇੰਨਾ ਵੀ ਅਧਿਕਾਰ ਨਹੀਂ ਹੈਗਾ ਵੀ ਤੁਸੀਂ ਉਹ ਵੀਡੀਓ ਦੇ ਆਧਾਰ ਤੇ ਕਹੋ ਵੀ ਕਾਰਵਾਈ ਹੋ ਜੇ। ਜੇ ਕੋਈ ਮਾੜਾ ਵੀ ਹੋਵੇ ਨਾ, ਲੋਕ ਉਸ ਨੂੰ ਵੀ ਕਹਿ ਦਿੰਦੇ ਆ ਵੀ ਨਹੀਂ, ਵੀ ਹੁਣ ਉਹ ਚੱਲਿਆ ਗਿਆ, ਉਹ ਬਹੁਤ ਚੰਗਾ ਸੀ। ਪਰ ਇਹ ਤਾਂ ਤਿੰਨ ਨੇ, ਅੱਜ ਪੰਜਵਾਂ ਦਿਨ ਸਾਨੂੰ 24 ਤੋਂ ਲਾ ਕੇ 29 ਹੋ ਗਈ ਇੱਥੇ ਬੈਠਿਆਂ ਨੂੰ।
ਜੀ।
ਮੈਨੂੰ ਪੁੱਛੀਦਾ ਵੀ ਮੈਂ ਸਾਰੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ।
ਤੁਹਾਨੂੰ ਕਦੇ ਭੈਣ ਨੇ ਦੱਸਿਆ ਸੀਗਾ ਬਈ ਪਹਿਲਾਂ ਕਿ ਮੈਨੂੰ ਤੰਗ ਪਰੇਸ਼ਾਨ ਕਰਦੇ ਆ ਜਾਂ ਕੁਝ ਵੀ ਹੋ ਸਕਦਾ ਮੇਰੇ ਨਾਲ ਵਾਪਰ ਸਕਦੀ ਕੋਈ ਘਟਨਾ ਇੱਦਾਂ ਦੀ?
ਬਿਲਕੁਲ ਬਈ, 2017 ਚ ਇਹੀ ਥਾਣੇ ਦੇ ਵਿੱਚ FIR ਦਰਜ ਹੈ ਜੀ।
ਪਰਚਾ ਮਤਲਬ ਹੁਣ ਦਰਜ ਹੋਇਆ ਜਾਂ ਨਹੀਂ ਹੋਇਆ ਹਾਲੇ ਉਹਨਾਂ ਦਾ?
ਇਸ ਸਮੇਂ ਜੀ ਸਾਨੂੰ ਕੁਝ ਵੀ ਦਰਜ ਨਹੀਂ ਹੋਇਆ ਜੀ। ਇੱਕ ਮਾਮੂਲੀ ਜਿਹਾ ਪਰਚਾ 306 ਦਾ ਜਿਹੜਾ ਨਹੀਂ ਬਣ ਰਿਹਾ, ਉਹ ਹੋਇਆ ਜੀ।
ਸੰਗਰੂਰ ਜ਼ਿਲ੍ਹੇ ਦੇ ਪਿੰਡ ਗੰਡਾ ਸਿੰਘ ਵਾਲਾ ਦੀ ਧੀ ਇੰਦਰਪਾਲ ਕੌਰ ਦਾ ਕਤਲ ਹੋਇਆ, ਉਹਨਾਂ ਦੇ ਨਾਲ ਉਹਨਾਂ ਦਾ ਬੱਚਾ ਤੇ ਉਹਨਾਂ ਦੀ ਮਾਤਾ ਦਾ ਕਤਲ ਹੋਇਆ। ਇਹ ਇੱਥੇ ਰੋਸ ਧਰਨਾ ਜਿਹੜਾ ਲਗਾਤਾਰ ਪਿਛਲੇ 5 ਤੋਂ 6 ਦਿਨਾਂ ਤੋਂ ਇੱਥੇ ਚੱਲ ਰਿਹਾ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਦੇ ਭਾਈ ਹੋਣਗੇ, ਪਿੰਡ ਵਾਸੀ ਹੋਣਗੇ, ਉਹਨਾਂ ਦੇ ਰਿਸ਼ਤੇਦਾਰ ਹੋਣਗੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਕਤਲ ਹੁੰਦਾ ਹੈ, ਪੂਰੀ ਕਹਾਣੀ ਕੀ ਹੈ। ਬਾਈ ਜੀ, ਕੀ ਗੱਲਬਾਤ ਵਾਪਰਦੀ ਹੈ, ਕੀ ਵਾਪਰਦਾ ਇਹਨਾਂ ਤਿੰਨਾਂ ਦੇ ਨਾਲ ਸਾਰਾ?
ਵਾਪਰਤਾ ਤਾਂ ਬਾਈ ਜੀ ਤਕਰੀਬਨ ਨਾ 24 ਤਰੀਕ ਦੀ ਇਹ ਸਾਰੀ ਗੱਲਬਾਤ ਆ।
ਜੀ।
ਤੇ ਇੰਦਰਪਾਲ ਕੌਰ ਮੇਰੀ ਸਿਸਟਰ ਇਨ ਲਾ, ਮੇਰੀ ਭੂਆ ਜੀ ਦੀ ਲੜਕੀ ਸੀ, ਠੀਕ ਹੈ, ਤੇ ਹਰਦੀਪ ਕੌਰ ਮੇਰੀ ਭੂਆ ਜੀ ਤੇ ਆਪਣਾ ਭਾਣਜਾ ਜੋਰਡਨ ਸੀਗਾ।
ਜੀ।
ਅਤੇ ਇਹ ਭੈਣ ਆਪਣੀ 2015 ਤੋਂ ਮੈਰਿਡ ਸੀ, 6 ਦਸੰਬਰ ਤੋਂ।
ਜੀ।
ਹਾਂਜੀ, ਅਤੇ ਉਦੋਂ ਤੋਂ ਹੀ ਮਤਲਬ ਕਿ ਇਹ ਪਰਿਵਾਰ ਇਹ ਆਪਣੀ ਕੁੜੀ ਨੂੰ ਚੰਗਾ ਨਹੀਂ ਸਮਝਦੇ ਸੀ। ਪਹਿਲਾਂ ਤੋਂ ਹੀ ਇਹਨਾਂ ਦੇ ਨਾਲ ਸ਼ੁਰੂ ਤੋਂ ਹੀ ਕਲੇਸ਼ ਚੱਲਦਾ ਆ ਰਿਹਾ। 2018 'ਚ ਸਾਡਾ ਜੋ ਜਵਾਈ ਸੀਗਾ ਪਵਨਦੀਪ, ਉਹਦੀ ਡੈਥ ਹੋ ਗਈ ਸੀ।
ਜੀ।
ਉਹਨਾਂ ਨੇ ਵੀ ਪਹਿਲਾਂ ਕੁੜੀ ਦੇ ਮੂੰਹ 'ਚ ਜ਼ਹਿਰ ਪਾ ਕੇ ਉਹਦੀ ਖੁਦਕੁਸ਼ੀ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹ ਪਹਿਲਾਂ ਤੋਂ ਹੀ ਇਹਨੂੰ ਕੁੜੀ ਨੂੰ ਚੰਗਾ ਨਹੀਂ ਸਮਝਦੇ। ਅਤੇ ਉਸ ਤੋਂ ਬਾਅਦ ਦੇ ਵਿੱਚ ਵੀ ਸਾਡਾ ਚਲੋ ਫੇਰ ਦੁਬਾਰਾ ਇਹਨਾਂ ਨਾਲ ਸਮਝੌਤਾ ਹੋਇਆ, ਅਸੀਂ ਗੁੱਡੀਆ ਤੋਰੀ। ਉਦੋਂ ਬਾਅਦ 'ਚ ਜਦੋਂ ਦੀ ਪਵਨਦੀਪ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਦੇ ਵਿੱਚ ਜੋ ਪਿੱਛੇ ਪਰਿਵਾਰਕ ਰਿਸ਼ਤੇਦਾਰ ਮੈਂਬਰ ਸੀਗੇ, ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ।
ਜੀ।
ਉਹ ਕਹਿੰਦੇ ਸੀ ਵੀ ਤੂੰ ਘਰ ਛੱਡ ਕੇ ਇੱਥੋਂ ਚਲੀ ਜਾ ਅਤੇ ਵੀ ਤੇਰਾ ਇੱਥੇ ਕੁਛ ਨਹੀਂ ਹੈਗਾ, ਤੇਰਾ ਕੋਈ ਹਿੱਸਾ ਨਹੀਂ, ਤੇਰਾ ਨਹੀਂ ਹੈਗਾ, ਜੋ ਬੱਚਾ ਹੈਗਾ ਉਹਦਾ ਬੱਚਾ ਲੈ ਕੇ ਜਾਣਾ ਨਾਲ ਲੈ ਜਾ, ਨਹੀਂ ਸਾਡੇ ਕੋਲ ਛੱਡ ਜਾ, ਤੂੰ ਇੱਥੋਂ ਅੱਗੇ ਆਪਦੀ ਕੋਈ ਨਵੀਂ ਜ਼ਿੰਦਗੀ ਬਾਰੇ ਸੋਚ।
ਜੀ।
ਪਰ ਸਾਡੀ ਭੈਣ ਨੇ ਉਹਨਾਂ ਦੇ ਮੂਹਰੇ ਗੋਡੇ ਨਹੀਂ ਟੇਕੇ, ਜ਼ਿੰਦਗੀ ਮੂਹਰੇ ਹਾਰ ਨਹੀਂ ਮੰਨੀ। ਉਹ ਕਹਿੰਦੀ ਮੈਂ ਆਪਦੇ 1.5-2 ਸਾਲ ਦਾ ਬੱਚਾ ਸੀ, ਕਹਿੰਦੀ ਮੈਂ ਉਹਦੇ ਸਿਰ 'ਤੇ ਆਪਣਾ ਜੀਵਨ ਬਸਰ ਕਰੂੰਗੀ। ਅਤੇ ਉਸ ਤੋਂ ਬਾਅਦ ਮੇਰੀ ਭੂਆ ਜੀ ਭੈਣ ਇੰਦਰਪਾਲ ਕੋਲੇ ਰਹਿਣ ਲੱਗ ਗਈ।
ਜੀ।
7 ਸਾਲ ਹੋ ਗਏ ਸੀ ਭੈਣ ਕੋਲੇ ਰਹਿੰਦਿਆਂ ਨੂੰ, ਭੂਆ ਜੀ ਨੂੰ। ਅਤੇ ਹਰ ਇੱਕ ਵਾਰ ਮਹੀਨੇ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਰਿਸ਼ਤੇਦਾਰ ਉਹਨਾਂ ਦੇ ਆਂਢ ਗੁਆਂਢ 'ਚੋਂ ਸੀਗੇ ਜੋ, ਉਹ ਹਰ ਵਾਰ ਉਹਨਾਂ ਨੇ ਇਹੀ ਹਰਾਸਮੈਂਟ ਕਰਨਾ, ਉਹਨਾਂ ਨੂੰ ਟੌਰਚਰ ਕਰਨਾ ਵੀ ਇੱਥੋਂ ਇਹ ਘਰ ਬਾਰ ਛੱਡ ਕੇ ਚਲੀਆਂ ਜਾਣ। ਬੱਚੀ ਨੇ ਆਪਦੇ ਪੈਰਾਂ ਸਿਰ ਹੋਣ ਵਾਸਤੇ, ਆਪਦੇ ਬੱਚੇ ਨੂੰ ਵਧੀਆ ਸਿੱਖਿਆ ਪ੍ਰੋਵਾਈਡ, ਉਹਦੀ ਸਿਹਤ ਸਿੱਖਿਆ ਵਾਸਤੇ ਵੀ ਉਹਨੇ ਬਹੁਤ ਜ਼ੋਰ ਲਾਇਆ।
ਜੀ।
ਖੇਤੀ ਤੱਕ ਵੀ 2-3 ਸਾਲ ਕੋਈ ਕੰਮ ਰੱਖ ਕੇ ਕਰਵਾਈ, 50-60 ਪਸ਼ੂਆਂ ਦਾ ਫਾਰਮ ਵੀ ਰੱਖਿਆ, ਪਰ ਉਹਨਾਂ ਨੂੰ ਫਿਰ ਵੀ ਹਜ਼ਮ ਨਹੀਂ ਆਇਆ ਵੀ ਇਹ ਇੱਥੇ ਰਹਿ ਕੇ ਆਪਦਾ ਕੰਮਕਾਰ ਕਰ ਰਹੀ ਹੈ। ਉਹਦੇ 20 ਤੋਂ 25 ਪਸ਼ੂਆਂ ਨੂੰ ਕੁਛ ਦੇ ਕੇ ਵੀ ਮਾਰਿਆ ਗਿਆ ਅਤੇ ਉਹ ਵਿਚਾਰੀ ਉੱਧਰੋਂ ਵੀ ਕੰਮਕਾਰ ਕਿੰਨੀ ਉਹਦਾ ਪ੍ਰੋਸੈਸ ਫੇਲ ਹੋਇਆ ਅਤੇ ਫਿਰ ਵੀ ਉਹਨੇ ਹਾਰ ਨਹੀਂ ਮੰਨੀ।
ਹੂੰ। ਅੱਛਾ, ਜਿਹੜੀ ਬਈ ਇਹ ਘਟਨਾ ਵਾਪਰਦੀ ਹੈ, ਇਹ ਕਿਸ ਤਰੀਕੇ ਨਾਲ ਵਾਪਰਦੀ ਹੈ? ਕਿਸ ਤਰੀਕੇ ਨਾਲ ਜਿਹੜਾ ਕਤਲ ਤੁਸੀਂ ਲਿਖਿਆ ਹੋਇਆ ਜਾਂ ਸਾਰੇ ਕਹਿ ਰਹੇ ਕਿ ਕਤਲ ਹੋਇਆ, ਕਿਸ ਤਰੀਕੇ ਨਾਲ ਕਤਲ ਹੋਇਆ, ਕੀ ਹੋਇਆ ਇਹ?
ਨਹੀਂ, ਸਾਡੀ ਭੈਣ ਦਾ ਜੀ ਮੰਨ ਕੇ ਇਟਲੀ ਦਾ ਵੀਜ਼ਾ ਆਇਆ ਹੋਇਆ ਸੀ। ਮੈਂ ਤੁਹਾਨੂੰ ਬਾਅਦ ਦੇ ਵਿੱਚ ਫੋਟੋਆਂ ਵੀ ਦੇ ਦੂੰਗਾ ਵੀਜ਼ੇ ਦੀਆਂ, ਆਏ ਵੇ ਦੀਆਂ।
ਜੀ।
ਅਤੇ ਉਹ ਕਹਿ ਰਹੀ ਸੀ ਕਿ ਵੀਰੇ ਮੈਂ ਤਾਂ ਥੋੜ੍ਹੇ ਟਾਈਮ ਨੂੰ ਬਾਹਰ ਚਲਿਆ ਜਾਣਾ, ਹੌਲੀ ਹੌਲੀ ਮੈਂ ਬੱਚੇ ਨੂੰ, ਆਪਦੀ ਮਾਤਾ ਨੂੰ ਵੀ ਮੰਨ ਕੇ ਮੈਂ ਆਪਦਾ ਸਿਸਟਮ ਠੀਕ ਕਰ ਲੂੰ। ਉਹਨਾਂ ਨੇ ਪੰਜ ਗਰਾਈਆਂ ਪਿੰਡ ਕਿਰਾਏ 'ਤੇ ਘਰ ਵੀ ਲੈ ਰੱਖਿਆ ਸੀਗਾ ਵੀ ਅਸੀਂ ਉੱਥੇ ਆਪਦਾ ਰਹਿਣ ਬਸੇਰਾ ਕਰ ਲੈਣਾ, ਅਤੇ ਕਿਰਾਇਆ ਤੱਕ ਵੀ ਉਹਨਾਂ ਨੇ 2 ਮਹੀਨਿਆਂ ਦਾ ਉੱਥੇ ਦੇ ਦਿੱਤਾ ਸੀਗਾ।
ਜੀ।
ਅਤੇ ਸੁਸਾਈਡ ਵਾਲੀ ਤਾਂ ਕੋਈ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਵੀ ਨਹੀਂ ਸੀਗੀ। ਮੇਰੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਉਹ ਕੁੜੀ ਚੜ੍ਹਦੀ ਕਲਾ ਵਾਲੀ ਸੀ, ਨਾ ਕਿ ਢਹਿੰਦੀ ਢੇਰੀ ਵਾਲੀ ਸੀ। ਹਰ ਵੇਲੇ ਉਹਨੇ ਬੰਦਿਆਂ ਵਾਂਗ, ਜਿਵੇਂ ਇੱਕ ਨਾ ਮਰਦ ਗੱਲ ਕਰਦੇ ਹੁੰਦੇ ਆ, ਇੱਦਾਂ ਉਹਨੇ ਗੱਲ ਕਰਨੀ। ਲੇਡੀਜ਼ ਵਾਲੀ ਉਹਦੇ ਵਿੱਚ ਕੋਈ ਗੱਲ ਹੀ ਨਹੀਂ ਸੀ। ਨਾ ਕਦੇ ਉਹਨੇ ਸਾਡੇ ਮੂਹਰੇ ਰੋਣਾ, ਨਾ ਕਦੇ ਉਹਨੇ ਕੋਈ ਆਪਦਾ ਦੁੱਖ ਸੁੱਖ ਸਾਨੂੰ ਦੱਸਣਾ। ਫਿਰ ਵੀ ਅਸੀਂ ਜਦ ਵੀ ਪੁੱਛਣਾ, ਕਹਿੰਦੇ ਆ ਵੀਰੇ ਤੇਰੀ ਭੈਣ ਨਹੀਂ ਹੈਗੀ, ਮੈਂ ਤੇਰੇ ਭਾਈ ਵਰਗੀ ਹਾਂ।
ਹੂੰ। ਚਲੋ ਇੰਨਾ ਹੌਸਲਾ ਸੀਗਾ।
ਹਾਂਜੀ।
ਹੂੰ।
ਫਿਰ ਬਈ ਜਿਵੇਂ ਉਹ ਕਹਿ ਰਹੇ ਆ ਕਿ ਸੁਸਾਈਡ ਕਰ ਲਈ ਹੈ, ਖੁਦ ਕੁਝ ਖਾ ਲਿਆ, ਕੋਈ ਸਪਰੇਅ ਪੀ ਲਈ ਹੈ, ਲੱਗਦਾ ਇਹ ਕਰ ਸਕਦੇ ਸੀ ਜਾਂ ਕੁਝ?
ਨਾ ਨਾ ਜੀ, ਮਤਲਬ ਹੀ ਨਹੀਂ ਗਾ ਵੀ ਉਹ ਕੋਈ ਸੁਸਾਈਡ ਕਰਿਆ ਹੋਵੇ। ਉਹਨੂੰ ਇੱਕ ਤਰ੍ਹਾਂ ਦੀ ਇਹ ਘਟਨਾ ਦਿਖਾਈ ਗਈ ਆ। ਉਸ ਤੋਂ ਬਾਅਦ ਦੇ ਵਿੱਚ ਵੀ ਜਦੋਂ ਉੱਥੋਂ ਮ੍ਰਿਤਕਾਂ ਦੀਆਂ ਭੂਆ ਜੀ ਤੇ ਲੜਕੀ ਦੇ ਉੱਥੋਂ ਡੈੱਡ ਬੋਡੀ ਸਵੇਰੇ 6 ਵਜੇ ਸਾਡੀ ਗੈਰ ਮੌਜੂਦਗੀ ਵਿੱਚ ਚੱਕੀ ਗਈ ਅਤੇ ਉਹ ਕਮਰਾ ਸੀਲ ਕਰਨ ਦੀ ਬਜਾਏ ਉਹ ਕਮਰਾ ਖੁੱਲ੍ਹਾ ਛੱਡ ਦਿੱਤਾ ਗਿਆ ਅਤੇ ਜੋ ਉੱਥੇ ਆਇਡੈਂਟੀ ਜੋ ਵੀ ਪ੍ਰੂਫ ਸੀਗੇ ਉੱਥੇ, ਉਹ ਸਾਰਾ ਕੁਛ ਉੱਥੋਂ ਖੁਰਦ ਬੁਰਦ ਕੀਤਾ ਗਿਆ ਤਾਂ ਜੋ ਉਹਨੂੰ ਖੁਦਕਸ਼ੀ ਦਰਸਾਈ ਜਾ ਸਕੇ, ਇੱਕ ਕਾਤਲ ਨਾ ਦਿਖਾਇਆ ਜਾ ਸਕੇ।
ਤੁਹਾਨੂੰ ਪਤਾ ਕਿਵੇਂ ਲੱਗਦਾ ਹੈ ਕਿ ਇਹ ਖੁਦਕੁਸ਼ੀ ਨਹੀਂ ਹੈ, ਇਹ ਕੁਝ ਕੀਤਾ ਗਿਆ? ਕਿਹੜੀ ਗੱਲ ਹੈ ਜਿਹੜੀ ਤੁਹਾਨੂੰ ਕਹਿੰਦੀ ਹੈ ਕਿ ਇਹ ਨਹੀਂ ਵਾਪਰਿਆ ਇਹ ਕੁਝ?
ਨਹੀਂ ਜੀ, ਉਹ ਗੁੜੀਆ ਨੇ ਆਪਦੀ ਵੀਡੀਓ ਵੀ ਆਪਣੀ ਭੂਆ ਜੀ ਦੇ ਫੋਨ ਦੇ ਉੱਤੇ ਸ਼ਾਮ ਨੂੰ ਭੇਜੀ ਸੀ, ਜੋ ਕਿ ਪ੍ਰੋਪਰ ਆਪਣੇ ਪਿੰਡਾਂ ਦੀਆਂ ਮਾਈਆਂ ਕੰਮ ਕਰ ਕਰਕੇ ਥੱਕ ਜਾਂਦੀਆਂ, ਆਪਾਂ ਨਹੀਂ ਫੋਨ ਕਈ ਵਾਰੀ ਚੈੱਕ ਕਰਦੇ। ਜਦੋਂ ਸਵੇਰੇ ਦੇਖਿਆ ਤਾਂ ਉਹ ਗੁੜੀਆ ਨੇ ਫੋਨ ਦੇ ਉੱਤੇ ਇੱਕ ਵੀਡੀਓ ਸੈਂਡ ਕਰੀ ਪਈ ਸੀਗੀ ਕਿ ਮੇਰਾ, ਪਹਿਲਾਂ ਵੀ ਦੱਸਦੀ ਹੁੰਦੀ ਸੀ, ਮੈਨੂੰ ਵੀ ਖੁਦ ਦੱਸਿਆ ਉਹਨੇ ਕਿ ਵੀਰੇ ਮੇਰਾ ਨਾ ਕੁਛ ਬੰਦੇ ਇਹਨਾਂ ਨੇ ਪਿੱਛੇ ਲਾਏ ਵੇ ਆ ਜੋ ਮੇਰਾ ਪਿੱਛਾ ਕਰਦੇ ਆ, ਜੇ ਮੈਂ ਸ਼ਹਿਰ ਜਾਂਦੀ ਹਾਂ ਬੱਚੇ ਨੂੰ ਦਵਾਈ ਦਵਾਉਣ, ਮਲੇਰਕੋਟਲੇ ਜਾਂਦੀ ਹਾਂ ਜਾਂ ਲੁਧਿਆਣੇ, ਜਿੱਥੇ ਵੀ ਜਾਣਾ, ਇਹ ਮੇਰਾ ਪਿੱਛਾ ਕਰਦੇ ਆ, ਮੇਰਾ ਕੋਈ ਐਕਸੀਡੈਂਟ ਕਰਵਾ ਦੇਣ, ਇਹ ਮੈਨੂੰ ਕੁਝ ਦੇ ਕੇ ਮਾਰ ਦੇਣ, ਮੈਨੂੰ ਬੱਚੇ ਨੂੰ ਅਤੇ ਮੇਰੀ ਮਾਂ ਨੂੰ, ਵੀ ਮੈਨੂੰ ਇਹਨਾਂ ਤੋਂ ਖਤਰਾ।
ਜੀ।
ਮੈਂ ਬਹੁਤ ਵਾਰੀ ਕਿਹਾ ਸੀ, ਮੈਂ ਭੈਣ ਜੇ ਤੈਨੂੰ ਖਤਰਾ ਤਾਂ ਤੂੰ ਨਾ ਜਾ, ਤੂੰ ਸਾਡੇ ਕੋਲੇ ਰਹਿ, ਠੀਕ ਆ, ਤੂੰ ਸਾਡੇ ਕੋਲੇ ਰਹਿ, ਉੱਥੇ ਆਪਦਾ ਟਾਈਮ ਉਹ ਕਰ, ਤੈਨੂੰ ਉੱਥੇ ਜਾਣ ਦੀ ਲੋੜ ਨਹੀਂ। ਉਹ ਫਿਰ ਵੀ ਉਹਨੂੰ ਐਂ ਹੁੰਦਾ ਸੀਗਾ ਆਪਦਾ ਘਰ ਬਾਰ ਛੱਡਣਾ, ਬਾਈ ਜਿੱਥੇ 10 ਸਾਲ ਬੰਦੇ ਨੇ ਜ਼ਿੰਦਗੀ ਦੇ ਕੱਢੇ ਹੋਣ, ਆਪਾਂ 2 ਮਹੀਨੇ ਵੀ ਕਿਤੇ ਰਹਿ ਲਈਏ ਕਿ ਨਾ, ਆਪਾਂ ਨੂੰ ਉੱਥੋਂ ਐਂ ਆਪਣਾ ਆਪਣਾ ਲੱਗਦਾ। ਜਿਹਨੇ 10 ਸਾਲ ਉੱਥੇ ਜ਼ਿੰਦਗੀ ਦੇ ਕੱਢੇ ਆ, ਬਸ ਉਹਨੂੰ ਐਂ ਸੀਗਾ ਵੀ ਮੈਨੂੰ ਉਹ ਹਰ ਇੱਕ ਬੰਦੇ ਨੂੰ, ਭਾਵੇਂ ਦੀ ਕਿਸੇ ਦੀ ਕੁੱਲੀ ਆ, ਕਿਸੇ ਦੀ ਕੋਠੀ ਆ, ਕਿਸੇ ਦਾ ਮਹਿਲ ਆ, ਹਰ ਇੱਕ ਬੰਦੇ ਨੂੰ ਆਪਦਾ ਘਰ ਸਵਰਗ ਜਾਪਦਾ ਹੁੰਦਾ।
ਜੀ।
ਬਸ ਉਸੇ ਕਰਕੇ ਕੁੜੀ ਸਾਡੀ ਖਤਰਾ ਖਾ ਗਈ।
ਬਈ ਹੌਸਲਾ ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਮਤਲਬ ਪਰਿਵਾਰ ਦੇ ਵੱਲੋਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਕੁਝ ਖਵਾਇਆ ਗਿਆ, ਪਿਆਇਆ ਗਿਆ, ਮਤਲਬ ਕੀ ਕੋਈ ਦਾਦਾ ਦਾਦੀ ਆਪਣੇ ਪੋਤੇ ਨਾਲ ਇਹ ਕਰ ਸਕਦਾ ਜੋ ਕੁਝ ਵਾਪਰਿਆ?
ਬਹੁਤ ਮਾੜੀ ਗੱਲ ਆ ਜੀ ਜੇ ਕਿ ਦਾਦੀ ਨੇ ਐਵੇਂ ਕੀਤਾ।
ਹੂੰ ਹੂੰ
ਅਤੇ ਵੀਡੀਓ 'ਚ ਤਾਂ ਭੈਣ ਸਾਡੀ ਐਵੇਂ ਹੀ ਕਹਿ ਰਹੀ ਹੈਗੀ ਕਿ ਮੈਨੂੰ ਇਹਨਾਂ ਤੋਂ ਖਤਰਾ ਗਾ, ਕਿ ਮੈਨੂੰ ਕੁਛ ਦੇ ਕੇ ਮਾਰ ਸਕਦੇ ਆ ਜਾਂ ਮੇਰਾ ਐਕਸੀਡੈਂਟ ਕਰਾ ਸਕਦੇ ਹੈਗੇ। ਸਾਨੂੰ ਤਾਂ ਵੀਡੀਓ ਤੋਂ ਹੀ ਪਤਾ ਲੱਗਿਆ ਜੀ।
ਹੂੰ। ਤੁਸੀਂ ਭਾਈ ਹੋ ਜੀ ਉਹਨਾਂ ਦੇ?
ਹਾਂਜੀ, ਮੈਂ ਭਰਾ ਜੀ।
ਜੀ। ਤੁਹਾਡੇ ਮਾਤਾ ਜੀ ਸੀਗੇ?
ਮੇਰੇ ਮਾਤਾ ਜੀ ਸੀ, ਮੇਰੀ ਭੈਣ ਆ, ਭਾਣਜਾ ਮੇਰਾ।
ਜੀ। ਹੂੰ
ਜਿਹੜੀ ਤੁਸੀਂ ਬਾਈ ਨੂੰ ਪੁੱਛ ਰਹੇ ਸੀ ਵੀ ਮੰਨ ਲਓ ਆਪਣੇ ਜਾਰਡਨ ਦੀ ਗੱਲ ਵੀ ਇਹਨੂੰ ਕੁਛ ਦੇ ਕੇ ਦਾਦੀ, ਨਹੀਂ, ਇਹ ਤਾਂ ਉਸ ਵੇਲੇ ਵੀ ਜਦੋਂ ਸਵੇਰੇ ਲੈ ਕੇ ਗਏ ਇਹਨੂੰ ਉਦੋਂ ਜਿੰਦਾ ਸੀ।
ਹੂੰ ਹੂੰ
ਇਹਦੇ ਦਰਦ ਉੱਠਿਆ ਕਹਿੰਦੇ, ਉੱਥੋਂ ਕਹਿਣ ਦੀ ਗੱਲ ਆ ਵੀ ਮੰਨ ਲਓ ਉਦੋਂ ਬਾਅਦ ਇਹਨੂੰ ਉੱਥੋਂ ਹੋਸਪਿਟਲ ਨੂੰ ਲੈ ਕੇ ਗਏ।
ਹੂੰ।
ਹਸਪੀਟਲ ਪਹੁੰਚਣ ਦੀ ਬਜਾਏ ਰਸਤੇ ਵਿੱਚ ਹੀ ਇਹਦੀ ਡੈਥ ਹੋ ਗਈ।
ਅੱਛਾ।
ਨਾ ਇਹ ਉਹ ਕਹਿੰਦੇ ਇਹ ਆਪ ਹੀ ਕਹਿ ਰਹੇ ਸੀ ਜਿਹੜੇ ਲੈ ਕੇ ਗਏ ਨੇ, SHO ਸਾਹਿਬ ਕਹਿ ਰਹੇ ਸੀ ਸਾਰੇ ਵੀ ਇਹਨੇ ਕੁਛ ਖਾਧਾ ਨਹੀਂ।
ਹੂੰ
ਉਹਨੂੰ ਸਿੱਕ ਦਾ ਦਾਇਰਾ ਤਾਂ ਵੱਧ ਗਿਆ ਵੀ ਇਹ ਰਸਤੇ 'ਚ ਹੀ ਮੰਨ ਲਓ ਇਹਦੀ ਡੈਥ ਕਿਉਂ ਹੋਈ।
ਹੂੰ।
ਇਹ ਤਾਂ
ਮਤਲਬ ਕਾਫੀ ਉਲਝਣਬਾਜ਼ੀ ਹੋਈ ਵੀ ਹੈ ਸਾਰੀ ਕਸਰ ਦੇ ਵਿੱਚ।
ਬਿਲਕੁਲ ਸਭ ਕੁਛ ਇਸ ਉਲਝਣ 'ਚ ਹੀ ਲੱਗ ਰਿਹਾ ਅਸੀਂ ਤਾਂ ਮੰਨ ਲਓ ਸਿਰਫ ਇਨਸਾਫ ਦੀ ਮੰਗ ਕਰੀ ਸੀ ਵੀ ਇਨਸਾਫ ਮਿਲੇ ਸਾਨੂੰ।
ਹੂੰ।
ਅਸੀਂ ਕੋਈ ਇਸ ਤਰ੍ਹਾਂ ਨਹੀਂ ਸੀ ਵੀ ਧਰਨੇ ਲਾਉਣੇ ਸੀ, ਅਸੀਂ ਤਾਂ ਸਿਰਫ ਇਹ ਸੀ ਵੀ ਇੱਥੇ ਤੱਕ ਵੀ ਨਹੀਂ ਪਹੁੰਚਦੇ ਸੀ। ਜਦੋਂ ਕੁੜੀ ਦੀ ਵੀਡੀਓ ਮਿਲੀ ਤਾਂ ਸਿਰਫ ਇਹ ਲੱਗਿਆ ਵੀ ਜੇ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਤਾਂ ਸਾਨੂੰ ਭਾਈ ਹੋਣ ਦਾ ਮੰਨ ਲਓ ਕੋਈ ਹੱਕ ਨਹੀਂ।
ਜੀ
ਜੋ ਮੰਨ ਲਓ ਵੀ ਉਹਨੇ ਸਾਤੋਂ ਕਦੇ ਕੁਛ ਮੰਗਿਆ ਨਹੀਂ, ਸਾਨੂੰ ਉਸਨੇ ਕਦੇ ਪੈਸੇ ਨੂੰ ਪਰੇਸ਼ਾਨ ਨਹੀਂ ਕੀਤਾ, ਸਾਤੋਂ ਕਦੇ ਕੋਈ ਉਹ ਨਹੀਂ ਕਰਿਆ, ਪਰ ਫਿਰ ਵੀ ਮੰਨ ਲਓ ਵੀ ਜੇ ਇੱਕ ਵੀਡੀਓ ਦੇ ਆਧਾਰ 'ਤੇ ਆਪਾਂ ਕਾਰਵਾਈ ਕਰਨ ਦੀ ਗੱਲ ਕਰੀ ਸੀ ਸਿਰਫ ਵੀ ਉਸ ਬਾਅਦ 'ਚ ਜੋ ਵੀ ਹੁੰਦਾ ਨਿਕਲ ਜਾਂਦੇ, ਮੈਨੂੰ ਕੋਈ ਉਹ ਨਹੀਂ ਸੀ ਹੈਗਾ।
ਜੀ
ਜੇ ਕੋਈ ਮੈਂ ਨਹੀਂ ਚਾਹੁੰਦਾ ਵੀ ਕੋਈ ਬੇਕਸੂਰਾ ਫਾਂਸੀ ਚੜ੍ਹੇ ਜਾਂ ਕੋਈ ਉਸ ਨੂੰ ਜੇਲ੍ਹ ਹੋਵੇ, ਜਾਂ ਤੁਸੀਂ ਆਪ ਸੋਚ ਕੇ ਦੱਸੋ ਵੀ ਕੋਈ ਭਰਾ ਇੰਨਾ ਵੀ ਨਹੀਂ ਕਰ ਸਕਦਾ। ਉਹ ਇਸ ਤੋਂ ਵੀ ਕਹਿ ਰਹੇ ਨੇ ਵੀ ਇਹ ਵੀ ਨਾ ਕਰੋ ਤੁਸੀਂ, ਵੀ ਤੁਸੀਂ ਚੁੱਪ ਕਰਕੇ ਉਹਦਾ ਸੰਸਕਾਰ ਕਰ ਦਿਓ ਅਤੇ ਘਰ ਬੈਠ ਜਾਓ।
ਠੀਕ ਹੈ
ਤੁਸੀਂ ਵੀ ਭਰਾ ਹੋਵੋਗੇ ਕਿਸੇ ਭੈਣ ਦੇ, ਤੁਸੀਂ ਵੀ ਕਿਸੇ ਤੁਹਾਡੇ ਵੀ ਭਾਣਜਾ ਹੋਊ, ਤੁਹਾਡੇ ਵੀ ਮਾਤਾ ਹੋਣਗੇ। ਜੇ ਤੁਹਾਨੂੰ ਕਿਤੋਂ ਵੀਡੀਓ ਮਿਲ ਜੇ ਤਾਂ ਤੁਹਾਨੂੰ ਇੰਨਾ ਵੀ ਅਧਿਕਾਰ ਨਹੀਂ ਹੈਗਾ ਵੀ ਤੁਸੀਂ ਉਹ ਵੀਡੀਓ ਦੇ ਆਧਾਰ 'ਤੇ ਕਹੋ ਵੀ ਕਾਰਵਾਈ ਹੋ ਜੇ। ਫਿਰ ਜਦ ਕਾਰਵਾਈ ਨਹੀਂ ਹੁੰਦੀ ਫਿਰ ਤੁਹਾਡੀ ਸ਼ੱਕ ਨਹੀਂ ਵਧੂਗੀ। ਇਹ ਚੀਜ਼ਾਂ ਹੋ ਰਹੀਆਂ ਨੇ, ਉਹ ਬਾਰ-ਬਾਰ ਸਾਡੇ ਖਿਲਾਫ ਬੋਲ ਰਹੇ ਨੇ, ਕੂੜ ਪ੍ਰਚਾਰ ਕਰ ਰਹੇ ਨੇ। ਜੋ ਇੱਕ ਕੁੜੀ ਜਾਂ ਮੰਨ ਲਓ ਇੱਕ ਮਾਤਾ ਮੇਰੀ ਜਾਂ ਇੱਕ ਮੇਰਾ ਛੋਟਾ 9 ਸਾਲ ਦਾ ਭਾਣਜਾ ਜੋ ਇਸ ਸੰਸਾਰ ਤੋਂ ਚਲਿਆ ਗਿਆ, ਸੌ ਕੁਛ ਕਰ ਲਿਆ, ਜੇ ਕੋਈ ਮਾੜਾ ਵੀ ਹੋਵੇ ਨਾ, ਲੋਕ ਉਸ ਨੂੰ ਵੀ ਕਹਿ ਦਿੰਦੇ ਆ ਵੀ ਨਹੀਂ ਵੀ ਹੁਣ ਉਹ ਚਲਿਆ ਗਿਆ, ਉਹ ਬਹੁਤ ਚੰਗਾ ਸੀ। ਪਰ ਇਹ ਤਾਂ ਤਿੰਨ ਨੇ, ਅੱਜ ਪੰਜਵਾਂ ਦਿਨ ਸਾਨੂੰ 24 ਤੋਂ ਲਾ ਕੇ 29 ਹੋ ਗਈ ਇੱਥੇ ਬੈਠਿਆਂ ਨੂੰ।
ਜੀ।
ਮੈਨੂੰ ਪੁੱਛੀਦਾ ਵੀ ਮੈਂ ਸਾਰੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ। ਉਸ ਤੋਂ ਬਾਅਦ ਜੋ ਵੀਡੀਓ ਆਉਂਦੀਆਂ ਨੇ, ਜੋ ਬੋਲਦੇ ਨੇ, ਤਾਂ ਉਹ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਕੀ ਇੱਦੂ ਤਾਂ ਮੈਂ ਕਿਹਾ ਸੁਣਨ ਲਈ ਜਿੰਦਾ ਰਹਿ ਗਿਆ।
ਤੁਹਾਨੂੰ ਕਦੇ ਭੈਣ ਨੇ ਦੱਸਿਆ ਸੀਗਾ ਬਈ ਪਹਿਲਾਂ ਕਿ ਮੈਨੂੰ ਤੰਗ ਪਰੇਸ਼ਾਨ ਕਰਦੇ ਆ ਜਾਂ ਕੁਝ ਵੀ ਹੋ ਸਕਦਾ ਮੇਰੇ ਨਾਲ ਵਾਪਰ ਸਕਦੀ ਕੋਈ ਘਟਨਾ ਇੱਦਾਂ ਦੀ?
ਬਿਲਕੁਲ ਬਈ, 2017 'ਚ ਇਹੀ ਥਾਣੇ ਦੇ ਵਿੱਚ FIR ਦਰਜ ਹੈ ਜੀ। ਉਸ ਵੇਲੇ ਵੀ ਭੈਣ ਕਹਿੰਦੇ ਸੀ ਵੀ ਨਹੀਂ, ਮੰਨ ਲਓ ਜੋ ਆਪਣੇ ਸੂਝਵਾਨ ਹੁੰਦੇ ਨੇ ਉਹ ਕਹਿੰਦੇ ਵੀ ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਜੇ ਹੋ ਗਿਆ 6-5 ਕਾਫੀ ਟਾਈਮ 2-3 ਮਹੀਨੇ ਚੱਲਿਆ ਤਾਂ ਫਿਰ ਉਹਨਾਂ ਨੇ ਸਮਝੌਤਾ ਕਰਕੇ ਇੱਥੇ ਭੇਜ ਦਿੱਤੇ। ਤਾਂ ਉਸ ਤੋਂ ਬਾਅਦ ਵੀ ਇਹੀ ਕੁਝ ਚੱਲੀ ਗਿਆ, ਕਹਿੰਦੇ ਰਹਿੰਦੇ ਚਲੋ ਸੀ ਵੀ ਕੋਈ ਬਾਤ ਨਹੀਂ, ਅੱਜ ਨਹੀਂ ਅੱਜ, ਅੱਜ ਨਹੀਂ ਅੱਜ, ਤਾਂ ਇੱਥੇ ਤੱਕ ਪਹੁੰਚਣਾ ਪਿਆ।
ਜੀ। ਇਹਦੇ ਪਿੱਛੇ ਦਾ ਕਾਰਨ ਕੀ ਹੈ? ਕੋਈ ਲਾਲਚ ਹੈ ਜਾਂ ਕੋਈ ਹੋਰ ਘਟਨਾ ਹੈ, ਕੋਈ ਲੜਾਈ ਝਗੜਾ ਹੈ, ਕੀ ਕਾਰਨ ਬਈ ਇਹਦੇ ਪਿੱਛੇ ਦਾ?
ਬਾਈ ਇਹੀ ਤਾਂ ਜੀ ਜਾਂਚ ਦਾ ਵਿਸ਼ਾ ਹੈ ਜੀ। ਮੰਨ ਲਓ ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂਗੇ। ਉਹ ਐਡਾ ਵੱਡਾ ਪਿੰਡ ਆ ਪੂਦਨ, ਉਹਨਾਂ ਦੇ ਕੁੜੀ ਨੇ ਇੰਨੇ ਕੁਛ ਲੈਣ ਦੇਣ ਸੀ, ਉਹਨੇ ਕਿਸੇ ਦਾ ਨਾਂ ਨਹੀਂ ਲਿਆ, ਸਿਰਫ ਪਿੰਡ ਦੇ 3 ਬੰਦੇ, ਇੱਕ ਉਹਦੀ ਆਪਦੀ ਸੱਸ, 3 ਹੋਰ ਰਿਸ਼ਤੇਦਾਰ ਤੇ 3 ਹੋਰ, ਤਕਰੀਬਨ 3-4 ਰਿਸ਼ਤੇਦਾਰ ਹੋਰ ਨੇ, ਸਿਰਫ ਉਹਨਾਂ ਦਾ ਨਾਂ ਹੀ ਕਿਉਂ ਲਿਆ, ਹੋਰ ਕੋਈ ਕਿਸੇ ਦਾ ਨਹੀਂ ਲਿਆ ਉਹਨੇ। ਉਸ ਜੇ ਕਿਸੇ ਦਾ ਹਿਸਾਬ ਕਿਤਾਬ ਸੀ ਜਾਂ ਕੋਈ, ਇਹਦਾ ਮਤਲਬ ਵੀ ਉਹ ਸਾਰਾ ਦਬਾਉਣਾ ਚਾਹੁੰਦੇ ਨੇ, ਤਾਂ ਕਰਕੇ ਸਾਨੂੰ ਹੋਰ ਡਟਣਾ ਪੈ ਰਿਹਾ।
ਤਾਂ ਅਸੀਂ ਸੰਸਕਾਰ ਨੂੰ ਤਾਂ ਸਾਨੂੰ ਦੇਰੀ ਹੋ ਰਹੀ ਆ, ਤਾਂ ਅਸੀਂ ਪੋਸਟਮਾਰਟਮ ਨਹੀਂ ਕਰਾ ਰਹੇ।
ਜਿਵੇਂ ਉਹ ਕਹਿ ਰਹੇ ਆ ਕਿ ਬਈ ਦਵਾਈ ਪੀਤੀ ਗਈ ਹੈ, ਸਪਰੇਅ ਪੀਤੀ ਗਈ ਹੈ, ਤੁਹਾਨੂੰ ਜਦੋਂ ਤੁਸੀਂ ਦੇਖਿਆ ਸਾਰਾ ਕੁਝ ਉੱਥੇ ਲੱਗਦਾ ਸੀਗਾ ਕਿ ਸਪਰੇਅ ਪੀਤੀ ਹੋਊਗੀ ਜਾਂ ਪੀਣ ਵਾਲੇ ਸੀਗੇ ਸਪਰੇਅ ਉਹ?
ਬਈ ਇਹੀ ਤਾਂ ਹੈ ਜੀ, ਜਿਸ ਨੇ ਇੰਨੇ ਹਾਲਾਤ ਹੰਢਾਲੇ, ਮੰਨ ਲਓ ਆਪਦੀਆਂ ਤੰਗੀਆਂ ਕੱਟ ਲੀਆਂ, ਜਿਸ ਦਾ ਵੀਜ਼ਾ ਆਇਆ ਹੋਵੇ, ਤੁਸੀਂ ਇੱਕ ਵਾਰ ਤੁਸੀਂ ਵੀ ਸੋਚ ਕੇ ਦੱਸੋ ਵੀ ਉਸ ਨੂੰ ਮਰਨ ਦੀ ਕੀ ਲੋੜ ਪਈ ਆ? ਜਦੋਂ ਉਹ ਕਹਿੰਦੇ ਉਹਨੇ ਜੇ ਇਹ ਵੀ ਵੇਚ ਵੱਟ ਲਿਆ, ਆਹ ਵੀ ਵੇਚ ਵੱਟ ਲਿਆ, ਉਹ ਲੋਕ ਕਹਿ ਰਹੇ ਨੇ, ਫਿਰ ਉਹਨੂੰ ਮਰਨ ਦੀ ਕੀ ਲੋੜ ਸੀ? ਤੁਸੀਂ ਆਪ ਇਹ ਗੱਲ ਦੁਹਰਾ ਕੇ ਦੇਖ ਲਓ, ਉਹਨਾਂ ਨੂੰ ਵੀ ਪੁੱਛ ਲਈਏ ਆਪਾਂ ਸਭ ਲੋਕਾਂ ਨੂੰ ਵੀ ਫੇਰ ਉਹਨੂੰ ਕੀ ਜ਼ਰੂਰਤ ਪੈ ਗਈ। ਦੇਖੋ ਬਈ, ਸਾਡਾ ਦਿਲ ਪੁੱਸੀਂਦਾ ਗਾ। ਮੈਂ ਕਹਿਣਾ ਜੇ ਸਾਨੂੰ ਕੋਈ ਲਾਲਚ ਆ ਜਾਂ ਸਾਨੂੰ ਕੋਈ, ਤਾਂ ਸਾਡੇ ਵੀ ਕੱਖ ਨਾ ਰਹੇ। ਤਾਂ ਪਰਮਾਤਮਾ ਜੇ ਕੋਈ ਮੈਨੂੰ ਕਿਸੇ ਦੀ ਜ਼ਮੀਨ ਦਾ ਜਾਇਦਾਦ ਦਾ ਲਾਲਚ ਆ ਤਾਂ ਮੇਰਾ ਵੀ ਨਾ ਕੁਛ ਰਹੇ। ਮੇਰੇ ਇੱਕ ਜਵਾਕ ਆ ਜੀ। ਜਾਂ ਮੰਨ ਲਓ ਇਸ ਤਰ੍ਹਾਂ ਲਾ ਲਓ ਵੀ ਜੇ ਅਗਲੇ ਨੂੰ ਲੱਗਦਾਗਾ, ਮੇਰੇ ਕੋਲੇ 12 ਕਿੱਲੇ ਜ਼ਮੀਨ ਆ, ਮੇਥੋਂ ਲਿਖਿਆ ਲੈਣ 5-4 ਕਿੱਲੇ ਜ਼ਮੀਨ ਜਿਹਨੇ ਵੀ ਲਿਖਿਆਉਣੀ ਆ, ਤਾਂ ਉਹ ਮੈਨੂੰ ਕਹਿ ਦੇਣ ਵੀ ਅੱਜ ਵੀ ਮੇਰੀ ਆ ਭਾਣਜਾ ਗਾ ਜਾਂ ਮੇਰਾ ਪੁੱਤ ਆ ਜਾਂ ਮੇਰੀ ਮਾਤਾ ਜਾਂ ਮੇਰੀ ਭੈਣ ਆ, ਵੀ ਇਹਨਾਂ ਦੀ ਮੌਤ ਹੋ ਜੇ ਜਿਵੇਂ ਆਪਣੇ ਆਪ ਅਚਾਨਕ, ਤਾਂ ਉਹ ਆਪਾਂ ਤੋਂ ਜ਼ਮੀਨ ਮੇਥੋਂ ਲੈ ਲੈਣ। ਮੈਂ ਸੋਚ ਵੀ ਨਹੀਂ ਸਕਦੇ ਬਈ। ਇਹ ਮੇਰਾ ਆਪਦਾ ਮੋਹਾਲੀ ਦੇ ਵਿੱਚ ਕਾਰੋਬਾਰ ਆ ਬਈ, ਕੰਮਕਾਰ ਕਰਦਾ। ਮੇਰੇ ਮਾਮਾ ਜੀ ਦਾ ਬੇਟਾ ਸਰਪੰਚ ਹੈਗਾ, ਇਹਦਾ ਆਪਦਾ ਕਾਰੋਬਾਰ ਆ ਜੀ। ਅਸੀਂ ਤਾਂ ਇਹੀ ਤਕਲੀਫ ਮੰਨ ਰਹੇ ਹਾਂ। ਜੇ ਉਹਨਾਂ ਨੇ ਵੀ ਕਰਿਆ, ਕੁੜੀ ਨੇ ਵੀ, ਤਾਂ ਉਹਨੇ ਸਾਨੂੰ ਦੱਸਣਾ ਸੀ ਵੀ ਮੈਂ ਤਕਲੀਫ 'ਚ ਆ। ਇਹਦਾ ਜਾਂਚ ਤਾਂ ਕਰਾਉਣ ਦਾ ਸਾਡਾ ਹੱਕ ਹੈ ਜੀ, ਕਿ ਜਾਂਚ ਵੀ ਨਹੀਂ ਅਸੀਂ ਕਰਾ ਸਕਦੇ।
ਹੁਣ ਤੁਹਾਡੀ ਮੰਗ ਕੀ ਹੈ ਮੁੱਖ? ਇੱਕ ਤੇ ਜਾਂਚ ਹੋਣੀ ਚਾਹੀਦੀ ਹੈ ਤੇ ਪਰਚਾ ਮਤਲਬ ਹੁਣ ਦਰਜ ਹੋਇਆ ਜਾਂ ਨਹੀਂ ਹੋਇਆ ਹਾਲੇ ਉਹਨਾਂ?
ਇਸ ਸਮੇਂ ਜੀ ਸਾਨੂੰ ਕੁਝ ਵੀ ਦਰਜ ਨਹੀਂ ਹੋਇਆ ਜੀ। ਇੱਕ ਮਾਮੂਲੀ ਜਿਹਾ ਪਰਚਾ 306 ਦਾ ਜਿਹੜਾ ਨਹੀਂ ਬਣ ਰਿਹਾ, ਉਹ ਹੋਇਆ ਜੀ। ਉਹ ਵੀ ਮੰਨ ਲਓ ਸਿਰਫ ਇਹਨਾਂ ਨੇ ਪਹਿਲੇ ਦਿਨ ਟਾਲ ਮਟੋਲੇ ਕਰਨ ਤੋਂ ਬਾਅਦ ਕਰਿਆ, ਜੋ ਉਹਦੇ ਵਿੱਚ ਧਾਰਾ ਨਹੀਂ। ਅਸੀਂ ਵਕੀਲ ਦੀ ਐਡਵਾਈਜ਼ ਲਈ ਸੀ, ਉਹ ਕਹਿੰਦੇ ਵੀ 302 ਦੀ ਹੀ ਬਣਦਾ। ਉਸਨੇ ਇਹ ਨਹੀਂ ਕਦੇ ਵੀ ਨਹੀਂ ਕਿਹਾ, ਤੁਸੀਂ ਆਪ ਹੀ ਦੱਸੋ ਵੀ ਉਸਨੇ ਸਿਰਫ ਇਹ ਕਿਹਾ ਵੀ ਮੈਨੂੰ ਮਾਰ ਸਕਦੇ ਨੇ। ਉਸਨੇ ਇਹ ਨਹੀਂ ਕਿਹਾ ਵੀ ਮੰਨ ਲਓ ਮੈਂ ਖੁਦ ਮਰ ਰਹੀ ਹਾਂ। ਮੈਂ ਬਾਈ ਜੀ ਤੁਹਾਡੇ ਰਾਹੀਂ ਜੋ ਇਨਸਾਫ ਪਸੰਦ ਲੋਕ ਨੇ, ਨੌਜਵਾਨ ਨੇ, ਵੀ ਬੇਨਤੀ ਕਰਦਾ ਵੀ ਸਾਡੇ ਨਾਲ ਇਸ ਦੁੱਖ ਦੀ ਘੜੀ 'ਚ ਖੜੋ, ਜੋ ਮੈਨੂੰ ਇਨਸਾਫ ਮਿਲ ਸਕੇ, ਮੇਰੇ ਪਰਿਵਾਰ ਨੂੰ ਇਨਸਾਫ ਮਿਲ ਸਕੇ, ਜੋ ਇਸ ਛੱਡ ਕੇ ਚਲੇ ਗਏ ਨੇ। ਬਸ ਤੁਸੀਂ ਬਾਈ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਰ ਸਕਦਾ ਜੀ। ਜੋ ਮੇਰੇ ਵੀਰ ਨੂੰ ਲੱਗਦਾ ਜਾਂ ਮੇਰੀ ਭੈਣ ਨੂੰ ਉੱਥੋਂ ਵੀ ਲੱਗਦਾ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਜੋ ਬੋਲ ਰਹੇ ਹੋ, ਜੇ ਤੁਹਾਨੂੰ ਲਾਲਚ ਲੱਗਦਾ, ਤੁਸੀਂ ਆਪਦਾ ਸਾਰਾ ਕੁਝ ਰੱਖ ਲਓ, ਤੁਸੀਂ ਆਪਦਾ ਜਿੱਥੇ ਦੇਣਾ ਜਿਹਨੂੰ ਦੇ ਲਓ, ਪਰ ਤੁਸੀਂ ਇਨਸਾਫ ਦੀ ਤਾਂ ਉਹਨਾਂ ਨੂੰ ਤਾਂ ਕੇਰਾਂ ਅਰੈਸਟ ਕਰ ਲੈਣ ਦਿਓ ਜਿਨ੍ਹਾਂ ਦਾ ਨਾਂ ਲਿਆਗਾ। ਬਾਅਦ 'ਚ ਅਸੀਂ ਜੇ ਕਿਸੇ ਦਾ ਤੰਗ ਪਰੇਸ਼ਾਨ ਨੇ ਨਿਕਲ ਜਾਣਗੇ, ਕੋਈ ਹੈ ਨਹੀਂ ਕਿ ਉਹਨਾਂ ਨੂੰ ਅਸੀਂ ਉਹ ਵਿਸ਼ਵਾਸ ਕਰਨ ਲਈ ਬੈਠੇ ਹਾਂ ਉਹ ਕਾਨੂੰਨ ਤੇ, ਜੇ ਤੇ ਸਾਨੂੰ ਬਿਲਕੁਲ ਵਿਸ਼ਵਾਸ ਨਹੀਂ, ਜੋ ਸਾਡੀ FIR ਦਰਜ ਵੀ ਨਹੀਂ ਕਰ ਰਹੇ, ਉਹਨਾਂ ਦੇ ਤਾਂ ਨਾਲ ਨੇ। ਉਹ ਇੱਕ ਵਾਰ ਅਰੈਸਟ ਹੋ ਜਾਣ, ਉਹ ਇੱਕ ਵਾਰ ਆਪਦੀ ਜੁਆਇਨਿੰਗ ਕਰ ਲੈਣ। ਇਹ ਇੰਨੀਆਂ ਬੇਨਤੀਆਂ ਨੇ ਬਾਈ, ਤੁਸੀਂ ਆਪਦੇ ਸਾਧਨ ਰਾਹੀਂ ਜ਼ਰੂਰ ਭੇਜੋ ਜੀ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ ਜੀ।
ਹੈਲੋ।
ਹੈਲੋ।
ਹਾਂਜੀ।
SHO Sandaur ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਮੁਮਤਾਜ ਗੱਲ ਕਰ ਰਿਹਾ ਜੀ ਮੈਂ ਲੋਕ ਆਵਾਜ਼ ਟੀਵੀ ਚੈਨਲ ਤੋਂ।
ਹਾਂਜੀ ਹਾਂਜੀ ਬ੍ਰਦਰ।
ਤੁਹਾਡੇ ਬਾਹਰ ਜੀ ਲਗਭਗ 6 ਦਿਨ ਤੋਂ ਇੱਕ ਧਰਨਾ ਚੱਲ ਰਿਹਾ ਜੀ, 3 ਮੌਤਾਂ ਹੋਈਆਂ ਨੇ ਜਿਹੜੀਆਂ। ਉਸ ਬਾਬਤ ਉਹ ਧਰਨੇ ਬਾਰੇ ਤੁਹਾਡਾ ਪੱਖ ਲੈਣਾ ਜੀ ਕਿ ਹੁਣ ਤੱਕ ਕਾਰਵਾਈ ਨਹੀਂ ਕੀਤੀ ਜਾ ਰਹੀ, ਪਰਿਵਾਰਾਂ ਦੇ ਦੋਸ਼ ਨੇ ਤੁਹਾਡੇ ਉੱਪਰ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਉਹ ਤਾਂ ਸਰ ਤਿੰਨ ਉਹਦੇ ਦੇ ਵਿੱਚ ਉਹ ਕਰ ਰੱਖੇ ਨੇ ਆਪਾਂ, ਕੀ ਕਹਿੰਦੇ ਹੁੰਦੇ ਨੇ, ਅਰੈਸਟ ਕਰ ਰੱਖੇ ਨੇ।
ਜੀ। ਜੀ।
ਉਸ ਤੋਂ ਬਾਅਦ ਸਰ ਉਹ ਹੁਣ ਪਰਿਵਾਰ ਕਹਿੰਦਾ ਵੀ ਇਹਦੇ ਵਿੱਚ ਵਾਧਾ ਕਰੋ।
ਜੀ।
ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਜੀ।
ਹਾਂ, ਉਹਨਾਂ ਦਾ ਕਹਿਣਾ ਕਿ ਕਤਲ ਹੋਇਆ ਜੀ ਤੇ ਤੁਸੀਂ 306 ਦਾ ਪਰਚਾ ਕਹਿੰਦੇ ਆ, ਉਹਨਾਂ ਦਾ ਕਹਿਣਾ ਕਿ ਦਰਜ।
ਔਰ ਨਹੀਂ ਨਹੀਂ ਨਹੀਂ, ਦੇਖੋ ਜੀ, ਕੋਈ ਆਈ ਵਿਟਨੈਸ ਨਹੀਂ ਸੀ ਉਸ ਟਾਈਮ ਉੱਥੇ, ਜਿਹੜਾ ਦੇਖਿਆ ਗਿਆ ਉਹਦੇ ਬਿਆਨਾਂ ਦੇ ਅਕੋਰਡਿੰਗ ਕਾਰਵਾਈ ਕਰੀ ਆ।
ਜੀ। ਠੀਕ ਹੈ।
ਹਾਂਜੀ ਹਾਂਜੀ, ਇਹਦੀ ਬਾਕੀ ਤਫਤੀਸ਼ ਚੱਲ ਰਹੀ।
ਪਰ ਇੱਕ ਉਹ ਵੀਡੀਓ ਕਹਿ ਰਹੇ ਆ ਜੀ ਕਿ ਮ੍ਰਿਤਕ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜੀ ਮੌਤ ਤੋਂ ਬਾਅਦ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਮਾਰ ਸਕਦੇ ਨੇ ਉਹ।
ਹਾਂਜੀ ਹਾਂਜੀ, ਉਹ ਬਟ ਗੱਲ ਇਹ ਆ, ਉਹ ਸਾਡੀ ਤਫਤੀਸ਼ ਚੱਲ ਰਹੀ ਹੈ ਜੀ ਉਹਦੇ ਰਿਗਾਰਡਿੰਗ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ।